ਅੰਮ੍ਰਿਤਸਰ ਦੇ ਸ਼ਿਵਾਲਾ ਬਾਗ਼ ਭਾਈਆਂ ਵਿਖੇ ਨਿਰਜਲਾ ਏਕਾਦਸ਼ੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਵਰਤਾਏ ਗਏ। ਸ਼ਿਵਾਲਾ ਬਾਗ਼ ਭਾਈਆਂ ਟਰੱਸਟ ਦੇ ਪ੍ਰਧਾਨ ਜਤਿੰਦਰ ਅਰੋੜਾ, ਜਨਰਲ ਸਕੱਤਰ ਸੰਜੇ ਅਰੋੜਾ ਅਤੇ ਮੀਤ ਪ੍ਰਧਾਨ ਸੁਰੇਸ਼ ਮਹਾਜਨ ਨੇ ਇਸ ਸ਼ੁਭ ਤਿਉਹਾਰ ਦੀ ਸਾਰੀ ਸੰਗਤ ਨੂੰ ਵਧਾਈ ਦਿੰਦਿਆਂ ਦੱਸਿਆ ਕਿ ਨਿਰਜਲਾ ਏਕਾਦਸ਼ੀ ਦੇ ਪਾਵਨ ਤਿਉਹਾਰ ਤੇ ਸਵੇਰੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਪੰਚ ਅੰਮ੍ਰਿਤ ਇਸ਼ਨਾਨ ਕਰਵਾਏ ਗਏ ਅਤੇ ਆਰਤੀ ਅਤੇ ਭੋਗ ਤੋਂ ਬਾਅਦ ਸੰਗਤ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਫਲਾਂ ਦੇ ਪ੍ਰਸ਼ਾਦ ਅਤੇ ਲੰਗਰ ਵਰਤਾਏ ਗਏ। ਇਸ ਮੌਕੇ ਸ਼ਿਵਾਲਾ ਬਾਗ਼ ਭਾਈਆਂ ਟਰੱਸਟ ਦੇ ਪ੍ਰਸ਼ਾਸਕ ਅਸ਼ਵਨੀ ਸ਼ਰਮਾ, ਕੈਸ਼ੀਅਰ ਜਗਦੀਸ਼ ਤਾਲਵਾੜ, ਬਲਦੇਵ ਰਾਜ ਬੱਗਾ, ਵਿਨੋਦ ਸੇਠ ਅਤੇ ਯੋਗੇਂਦਰਪਾਲ ਢੀਂਗਰਾ ਸਣੇ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
शिव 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 शंभो। ऐसा डमरू बजाया भोलेनाथ ने, सारा कैलाश पर्वत मगन हो गया। ऐसा डमरू बजाया भोलेनाथ ने, सारा कैलाश पर्वत मगन हो गया। सारा कैलाश पर्वत मगन हो गया, सारा कैलाश पर्वत मगन हो गया, सारा कैलाश पर्वत मगन हो गया, सारा कैलाश पर्वत मगन हो गया। ऐसा डमरू बजाया भोलेनाथ ने, सारा कैलाश पर्वत मगन हो गया। डमरू को सुनकर जी कान्हा जी आए, कान्हा जी आए, संग राधा भी आए। डमरू को सुनकर जी कान्हा जी आए, कान्हा जी आए, संग राधा भी आए। वहाँ सखियों का मन भी मगन हो गया सारा।
ਬਹੁਤ ਹੀ ਸ਼ੁਭ ਦਿਹਾੜਾ ਅੱਜ ਨਿਰਜਲਾ ਇਕਾਦਸ਼ੀ ਦੇ ਪਾਵਨ ਉਤਸਵ ਤੇ ਸ਼ਿਵਾਲਾ ਬਾਗ਼ ਭਾਈਆਂ ਵੱਲੋਂ ਸਾਰੀ ਜਨਤਾ ਨੂੰ ਅੱਜ ਠੰਡੇ ਪਾਣੀ ਦੀ ਛਬੀਲ ਦੇ ਨਾਲ ਪ੍ਰਭੂ ਦਾ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਔਰ ਅੱਜ ਦੇ ਦਿਨ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਲੱਖ ਵਧਾਈਆਂ ਹੋਣ। ਅੱਜ ਇਹ ਗਰਮੀ ਦਾ ਲਾਸਟ ਔਰ ਪ੍ਰਭੂ ਸਭ ਤੇ ਕਿਰਪਾ ਕਰੇ, ਇਕਾਦਸ਼ੀ ਹਰ ਸਾਲ ਇਸੇ ਤਰ੍ਹਾਂ ਖੁਸ਼ੀਆਂ ਨਾਲ ਆਉਂਦੀ ਰਹੇ।
ਹਾਂਜੀ, ਅੱਜ ਨਿਰਜਲਾ ਇਕਾਦਸ਼ੀ ਦਾ ਪਰਵ ਸ਼ਿਵਾਲਾ ਬਾਗ਼ ਭਾਈਆਂ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਵੇਰੇ ਲਕਸ਼ਮੀ ਨਾਰਾਇਣ ਜੀ ਨੂੰ ਪੰਚਾਮ੍ਰਿਤ ਦਾ ਦੁੱਧ ਦੇ ਘਿਓ ਸ਼ਹਿਦ ਸ਼ੱਕਰ ਦਾ ਇਸ਼ਨਾਨ ਕਰਾ ਕੇ ਤੇ ਉਸ ਤੋਂ ਬਾਅਦ ਠਾਕੁਰ ਜੀ ਦੀ ਛਬੀਲ, ਠੰਡੇ ਪਾਣੀ ਦੀ ਛਬੀਲ, ਵੱਖ-ਵੱਖ ਰਸ, ਫਲਾਂ ਦੇ ਰਸਾਂ ਦੀ ਛਬੀਲ, ਨਾਲ ਠਾਕੁਰ ਜੀ ਦੇ ਆਲੂ ਦੀ ਅੱਜ ਜੋ ਵਰਤ ਦਾ ਸਮਾਨ ਹੋਏਗਾ ਤੇ ਨਾਲ ਫਲਾਂ ਦਾ, ਉਹ ਅੱਜ ਭਗਤਾਂ ਨੂੰ ਨਾਲ ਉਹ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ ਤੇ ਨਾਲ ਪਾਣੀ ਦੀ ਛਬੀਲ ਲਗਾਈ ਜਾ ਰਹੀ ਹੈ। ਇਸ ਤਰ੍ਹਾਂ ਹੀ ਇਹ ਸਾਰਾ ਦਿਨ ਚੱਲੇਗਾ। ਈਸ਼ਵਰ ਦੀ ਕਿਰਪਾ ਰਹੇਗੀ। ਆਓ, ਆ ਕੇ ਠਾਕੁਰ ਜੀ ਦੇ ਦਰਸ਼ਨ ਕਰੋ, ਉਹਨਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕਰੋ।